ਸਤਿ ਸ਼੍ਰੀ ਅਕਾਲ ਜੀ। ਬਹੁਤ ਪਿਆਰ ਦਿੰਦੇ ਹੋ, ਬਹੁਤ ਵਧੀਆ ਲੱਗਦਾ ਤੇ ਦਿਲ ਕਰਦਾ ਵੀ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਣ। ਜਿਹੜੀ ਉਹ ਸ਼ੀਟ ਦੇ ਸਾਈਜ਼ਸ ਦੇ ਪਾਈ ਸੀ ਨਾ ਆਪਾਂ ਨੇ A zero ਤੋਂ ਲੈ ਕੇ A ten A ten ਤੱਕ, ਬਹੁਤ ਹੀ ਪਿਆਰ ਦਿੱਤਾ ਤੁਸੀਂ। ਤੇ ਹੁਣ ਦਸੂਹੇ ਤੋਂ ਮਿਹਰਬਾਨ ਸਿੰਘ ਜੀ ਦਾ ਆਇਆ ਮੈਨੂੰ ਸੁਨੇਹਾ, ਫੋਨ ਤੇ ਗੱਲਬਾਤ ਹੋਈ ਵੀ ਉਹ ਵੀ ਦੱਸੋ ਹੁਣ ਤੁਸੀਂ ਪਚੱਤਰ G S M ਦਾ ਕੀ ਮਤਲਬ ਹੈ। ਤਾਂ ਆਓ ਉਹਦੀ ਗੱਲ ਕਰਦੇ ਹਾਂ ਆਪਾਂ। ਤਾਂ ਇੱਕ ਸਾਡੇ ਕੋਲ ਹੈ ਸੱਤਰ G S M, ਸੱਤਰ G S M ਇਹ ਲਿਖਿਆ ਹੁੰਦਾ, ਫਿਰ ਲਿਖਿਆ ਹੁੰਦਾ ਪਚੱਤਰ G S M, ਫਿਰ ਲਿਖਿਆ ਹੁੰਦਾ ਅੱਸੀ G S M। ਇਹ ਚੱਲਦਾ ਜਾਂਦਾ ਸੌ, ਇੱਕ ਸੌ ਵੀਹ, ਦੋ ਸੌ, ਦੋ ਸੌ ਵੀਹ, ਮਤਲਬ ਇਹ ਸਾਰੇ G S M। ਹੁਣ ਗੱਲ ਕੀ ਹੈ ਵੀ G S M ਦਾ ਮਤਲਬ ਕੀ ਹੈ? G S M ਦਾ ਮਤਲਬ ਹੈ ਸਾਡੇ ਕੋਲ ਗ੍ਰਾਮ ਪਰ ਸਕੁਅਰ ਮੀਟਰ। ਹੁਣ ਤੁਸੀਂ ਕਹੋ ਜੀ ਇਹ ਕੀ ਚੀਜ਼ ਹੁੰਦੀ ਹੈ? ਹੁਣ ਗ੍ਰਾਮ ਪਰ ਸਕੁਅਰ ਮੀਟਰ ਦਾ ਮਤਲਬ ਇਹ ਹੈ ਵੀ ਜੇ ਕੋਈ ਚੀਜ਼ ਆਪਾਂ ਨੇ ਇੱਕ ਮੀਟਰ ਇੱਧਰ ਲੈ ਲਈ ਤੇ ਇੱਕ ਮੀਟਰ ਹੀ ਇੱਧਰ ਲੈ ਲਈ, ਤਾਂ ਇਹ ਕੀ ਬਣ ਗਿਆ ਸਾਡੇ ਕੋਲ? ਇਹ ਵਰਗ ਬਣ ਗਿਆ। ਤਾਂ ਇਹਦਾ ਜੇ ਆਪਾਂ ਏਰੀਆ ਦੇਖੀਏ ਤਾਂ ਉਹ ਕਿੰਨਾ ਬਣ ਗਿਆ? ਇੱਕ ਮੀਟਰ ਸਕੁਅਰ, ਇੱਕ ਮੀਟਰ ਸਕੁਅਰ। ਤੇ ਇਹ ਇੱਕ ਸ਼ੀਟ ਹੈ ਇੱਕ ਮੀਟਰ ਸਕੁਅਰ ਦੀ, ਤੇ ਜੇ ਇਸ ਦਾ ਵਜ਼ਨ ਦੇਖੀਏ ਤਾਂ ਉਹ ਜਾਂ ਤਾਂ ਸੱਤਰ ਗ੍ਰਾਮ ਹੋ ਸਕਦਾ ਹੈ, ਜਾਂ ਪਚੱਤਰ ਹੋ ਸਕਦਾ ਹੈ, ਜਾਂ ਅੱਸੀ ਹੋ ਸਕਦਾ ਹੈ, ਜਾਂ ਦੋ ਸੌ ਵੀਹ, ਸੌ, ਜਿਹੜਾ ਵੀ ਹੋ ਸਕਦਾ, ਉਹ ਇੱਕ ਸ਼ੀਟ ਦਾ ਜਿਹੜਾ ਹੈਗਾ ਉਹ ਵਜ਼ਨ ਹੋਇਆ ਕਰਦਾ। ਤਾਂ ਹੁਣ ਤੁਸੀਂ ਕਹੋ ਜੀ ਇਹ ਜਿਹੜਾ ਰਿਮ ਆਉਂਦਾ ਸਾਡਾ ਸੱਤਰ ਗ੍ਰਾਮ ਵਾਲਾ, ਇਹਦੇ ਵਿੱਚ ਸਾਡੇ ਕੋਲ ਕਿੰਨੀਆਂ ਸ਼ੀਟਾਂ ਹੁੰਦੀਆਂ? ਪੰਜ ਸੌ ਸ਼ੀਟਾਂ ਹੁੰਦੀਆਂ, ਠੀਕ ਹੈ ਨਾ? ਤਾਂ ਹੁਣ ਉਹ ਪੰਜ ਸੌ ਸ਼ੀਟਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਕੈਲਕੂਲੇਟ ਕਰੀਏ, ਉਹ ਵੀ ਦੇਖਦੇ ਹਾਂ ਅਸੀਂ ਕਿ ਇਹ ਜਿਹੜੀਆਂ ਸਾਡੇ ਕੋਲ ਸ਼ੀਟਾਂ ਹੈਗੀਆਂ ਨਾ ਇੱਕ ਮੀਟਰ ਸਕੁਅਰ, ਹੁਣ ਤੁਹਾਨੂੰ ਇਹ ਵੀ ਦੱਸਿਆ ਸੀਗਾ ਵੀ ਇਹ ਸਾਡਾ A zero ਹੈ ਸਾਈਜ਼ ਇੱਕ ਮੀਟਰ ਸਕੁਅਰ ਵਾਲਾ। ਹੁਣ ਜਦੋਂ ਇਹਦਾ ਅੱਧਾ ਕਰਦੇ ਸੀਗੇ ਅਸੀਂ ਤਾਂ ਸਾਡੇ ਕੋਲ ਕੀ ਬਣ ਜਾਂਦਾ ਸੀਗਾ? A one। ਫਿਰ ਇਸ ਦਾ ਅੱਧਾ ਕਰਦੇ ਸੀਗੇ ਕੀ ਬਣ ਜਾਂਦਾ ਸੀਗਾ? A two। ਫਿਰ ਇਸ ਦਾ ਅੱਧਾ ਕਰਦੇ ਸੀਗੇ ਸਾਡੇ ਕੋਲ ਕੀ ਬਣ ਜਾਂਦਾ ਸੀ? A three। ਉਹਦਾ ਕਰਦੇ ਸੀਗੇ A four ਆ ਜਾਂਦਾ ਸੀ ਸਾਡੇ ਕੋਲ। ਇਹ ਸਾਰਾ A three ਸੀਗਾ, A four ਆ ਗਿਆ। ਫਿਰ ਉਸ ਦਾ ਅੱਧਾ ਕਰਦੇ ਸੀ, ਇਸ ਤਰ੍ਹਾਂ ਚੱਲਦੇ ਸੀਗੇ ਅਸੀਂ। ਹੁਣ ਗੱਲ ਕੀ ਹੈ ਵੀ ਜਿਹੜਾ ਇੱਕ ਮੀਟਰ ਸਕੁਅਰ ਹੈ, ਜਦੋਂ ਉਹਦਾ ਸੋਲ੍ਹਵਾਂ ਹਿੱਸਾ ਕਰੋਗੇ ਤਾਂ ਉਸ ਨੂੰ ਅਸੀਂ A four size ਕਹਿੰਦੇ ਹਾਂ, ਸੋਲ੍ਹਵਾਂ ਹਿੱਸਾ। ਤਾਂ ਹੁਣ ਤੁਸੀਂ ਆਪਣਾ ਜਿਹੜਾ ਬਾਜ਼ਾਰੋਂ ਖਰੀਦਿਆ ਨਾ ਉਹ ਪੂਰਾ ਪੰਜ ਸੌ ਸ਼ੀਟਾਂ ਦਾ ਰਿਮ, ਤੇ ਉਹਦੇ ਲਿਫਾਫੇ ਤੇ ਪੜ੍ਹਿਓ, ਉਹਦੇ ਲਿਫਾਫੇ ਤੇ ਕੀ ਲਿਖਿਆ ਹੋਇਆ ਹੈ। ਉਹਦੇ ਲਿਫਾਫੇ ਤੇ ਤੁਹਾਡੇ ਕੋਲ ਲਿਖਿਆ ਮਿਲੂਗਾ ਤੁਹਾਨੂੰ, ਆ ਮੈਂ ਤੁਹਾਨੂੰ ਦਿਖਾਨਾ ਇੱਕ ਮਿੰਟ ਦੇ ਲਈ।
ਹੁਣ ਉਸ ਦੇ ਲਿਫਾਫੇ ਤੇ ਸਾਨੂੰ ਕੀ ਮਿਲੂਗਾ ਜੀ ਲਿਖਿਆ ਹੋਇਆ? ਉੱਥੇ ਮਿਲਿਆ ਸਾਨੂੰ ਦੋ ਪੁਆਇੰਟ ਅਠਾਰਾਂ ਕਿਲੋਗ੍ਰਾਮ ਪੰਜ ਸੌ ਸ਼ੀਟਾਂ। ਤਾਂ ਜੇ ਹੁਣ ਆਪਾਂ ਇੱਕ ਸ਼ੀਟ ਦਾ ਦੇਖੀਏ ਤਾਂ ਇੱਕ ਸ਼ੀਟ ਦਾ ਵਜ਼ਨ A four ਵਾਲੀ ਦਾ ਇਹ ਸਾਡੇ ਕੋਲ ਕਿੰਨਾ ਆ ਜਾਊਗਾ? ਦੋ ਪੁਆਇੰਟ ਅਠਾਰਾਂ ਕਿਲੋਗ੍ਰਾਮ ਬਟਾ ਪੰਜ ਸੌ, ਜਾਂ ਇਹਦੇ ਤੁਸੀਂ ਇੱਕੀ ਸੌ ਅੱਸੀ ਗ੍ਰਾਮ ਬਣਾ ਲਿਓ, ਇਹਨੂੰ ਹਟਾ ਦਿਓ। ਤਾਂ ਜਦੋਂ ਇਸ ਨੂੰ ਤੁਸੀਂ ਡਿਵਾਈਡ ਕਰੋਗੇ ਤਾਂ ਤੁਹਾਡੇ ਕੋਲ ਕਿੰਨਾ ਆ ਜਾਏਗਾ? ਇਹ ਤੁਸੀਂ ਇੱਥੇ ਦੇਖ ਸਕਦੇ ਹੋ ਕੈਲਕੂਲੇਟਰ ਤੇ, ਮੈਂ ਤੁਹਾਨੂੰ ਕਰਕੇ ਵੀ ਦਿਖਾਨਾ ਵੀ ਇੱਕੀ ਸੌ ਅੱਸੀ ਡਿਵਾਈਡਡ ਬਾਈ ਪੰਜਾਹ, ਤਾਂ ਸਾਡੇ ਕੋਲ ਆ ਗਿਆ ਚਾਰ ਪੁਆਇੰਟ ਛੱਤੀ। ਤਾਂ ਇਹ ਸਾਡੇ ਕੋਲ ਦੋ ਕਿਲੋ ਸੀਗਾ ਦੋ ਹਜ਼ਾਰ ਤੇ ਇੱਕ ਸੌ ਅੱਸੀ ਗ੍ਰਾਮ, ਇੱਕੀ ਸੌ ਅੱਸੀ ਗ੍ਰਾਮ। ਤੇ ਇਸ ਨੂੰ ਜਦੋਂ ਅਸੀਂ ਕੀਤਾ ਤਾਂ ਇਹ ਸਾਡੇ ਕੋਲ ਕਿੰਨਾ ਆ ਗਿਆ ਜੀ? ਚਾਰ ਪੁਆਇੰਟ ਛੱਤੀ ਗ੍ਰਾਮ ਆ ਗਿਆ। ਇਹਦਾ ਮਤਲਬ ਵੀ ਇੱਕ ਜਿਹੜਾ A four sheet ਹੈ ਉਹ ਕਿੰਨੇ ਗ੍ਰਾਮ ਦੀ ਹੈ? ਚਾਰ ਪੁਆਇੰਟ ਛੱਤੀ ਗ੍ਰਾਮ ਦੀ ਹੈ। ਤਾਂ ਹੁਣ ਜੇ ਸੋਲਾਂ ਸ਼ੀਟਾਂ ਲਈਏ A four ਦੀਆਂ ਤਾਂ ਉਹ ਕਿੰਨੀਆਂ ਬਣਨਗੀਆਂ? ਇਹਨੂੰ ਸੋਲਾਂ ਨਾਲ ਗੁਣਾ ਕਰਨਾ ਪੈਣਾ। ਤਾਂ ਸੋਲਾਂ ਗੁਣਾ ਚਾਰ ਪੁਆਇੰਟ ਛੱਤੀ ਕਰੋ। ਤਾਂ ਇਸ ਨੂੰ ਹੁਣ ਅਸੀਂ ਚਾਰ ਪੁਆਇੰਟ ਛੱਤੀ ਗੁਣਾ ਸੋਲਾਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਆ ਗਿਆ ਜੀ ਉਣੱਤਰ ਪੁਆਇੰਟ ਛਿਹੱਤਰ। ਕਿੰਨਾ ਆ ਗਿਆ ਸਾਡੇ ਕੋਲ? ਉਣੱਤਰ ਪੁਆਇੰਟ ਛਿਹੱਤਰ ਗ੍ਰਾਮ। ਇਹਦਾ ਮਤਲਬ ਕੀ ਹੋਇਆ ਵੀ ਉਹ ਜਿਹੜੀ ਇੱਕ ਸ਼ੀਟ ਹੈ, ਸੋਲਾਂ ਸੋਲ੍ਹਵਾਂ ਹਿੱਸਾ ਸੀ ਨਾ, ਉਹ ਇੱਕ ਸ਼ੀਟ ਆ ਗਈ ਤੁਹਾਡੀ ਇੱਕ ਮੀਟਰ ਸਕੁਅਰ ਦੀ। ਤਾਂ ਉਹਦਾ ਹੁਣ ਵਜ਼ਨ ਕਿੰਨਾ ਆ ਗਿਆ ਸਾਡੇ ਕੋਲ? ਸੱਤਰ G S M। ਕਿੰਨਾ ਆ ਗਿਆ ਸਾਡੇ ਕੋਲ? ਉਣੱਤਰ ਪੁਆਇੰਟ ਛਿਹੱਤਰ। ਇਸ ਲਈ ਉਸ ਨੂੰ ਸੱਤਰ G S M ਕਿਹਾ ਜਾਂਦਾ। ਮੇਰੇ ਖਿਆਲ ਤੇ ਸਮਝ ਆਈ ਹੋਊਗੀ। ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਮੈਂ ਫੇਰ ਹਾਜ਼ਰ ਹੋਊਂਗਾ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।